ਆਪ ਪੀ ਲੋ ਦੁੱਧ ਜਿਹੜਾ ਪੀਨਿਆ ਜਾ ਕੇ ਆਪਾਂ ਮਹਿੰਗਾ ਤੋਂ ਮਹਿੰਗਾ ਬ੍ਰਾਂਡਡ ਆ ਆ ਦੇਖ ਲਓ ਤੁਹਾਡੇ ਸਾਹਮਣੇ ਇਹ ਕਿਵੇਂ ਇਹਨੂੰ ਡੁਪਲੀਕੇਟ ਦੁੱਧ ਬਣਾਉਗਾ ਦੇਖਦੇ ਜਾਓ ਆ ਦੇਖੋ ਤੁਸੀਂ ਇਹ ਕੀ ਕੁਝ ਕਰੂਗਾ ਦੇਖੋ ਹੁਣ ਇਹਨੇ ਕੀ ਕਰਿਆ ਇਦੋਂ ਜੂਰੀਆ ਰੇਪਾਈਏ ਇਹਦੇ ਵਿੱਚ ਦੇਖੋ ਇੰਨੀ ਜੂਰੀਆ ਰੇਪਾਉ ਥੋੜੀ ਨਹੀਂ ਇੰਨੇ ਸਾਰੇ ਤਿਲੋਂ ਜੂਰੀਆ ਰੇਪਾਉਗਾ ਇਹਦੇ ਵਿੱਚ ਫੇਰ ਦੇਖੋ ਇਹ ਤੂਟ ਕੇ ਦੇਖਦੇ ਜਦੋਂ ਪਕਣੂਗਾ ਕਿ ਇਹ ਆਪਾਂ ਜਿਹੜਾ ਚੌੜੇ ਹੋ ਗਏ ਦੁੱਧ ਪੀਨਿਆ ਨਾ ਵੀ ਹਾਂ ਜਪੋ ਕੰਨੇਮ ਬਿਲਕੁਸ਼ੇਗਾ ਹੋਰ ਆਪਾਂ ਰੰਗ ਬਰੰਗੇ ਹਨੇ ਉੱਥੋਂ ਕੁਲਫੀਆਂ ਵਗੈਰਾ ਚੌਕਲੇਟ ਵਗੈਰਾ ਆ ਦੇਖੋ ਤੁਸੀਂ ਕੀ ਕਰੂਗਾ ਆ ਹੁਣ ਇਹ ਫਰੈਕਟ ਖੋਲਦੇ ਆ ਆਪਣਾ ਇਹਨੋ ਜੀ ਹੁੰਦੀ ਹੈ ਜਿਹੜੀ ਨਿੰਬੂ ਵਾਲੀ ਦੇਖੋ ਐਸ ਨੂੰ ਖੋਲਦੇ ਹੈ ਜਿੰਨਾ ਇਹ ਦੂ ਅੱਗੇ ਅੱਗੇ ਦੇਖੋ ਇਹ ਕਰੂਗਾ ਅਸੀਂ ਅੰਤ ਤੱਕ ਵੀਡੀਓ ਦੇਖੋ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕੀ ਖਾ ਕੀ ਰਿਹਾ ਤੁਰੀ ਅੱਖਾਂ ਖੋਲਣ ਲਈ ਵੀਡੀਓ ਹੈ ਇਹ ਦੇਖਦੇ ਜਾਓ ਆ ਦੇਖੋ ਦੇਖੋ ਇਹ ਤਾਂ ਕੀ ਹੋਰ ਪਾ ਰਹੇ ਹੈ ਚਲੋ ਇੱਕ ਹੋਰ ਜ਼ਹਿਰ ਪਾਤਾ ਜੂਰੀ ਧੋਕੇ ਅਗਲਾ ਜ਼ਹਿਰ ਆ ਦੇਖੋ ਪਤਾ ਨਹੀਂ ਕਿਹੜਾ ਕੈਮੀਕਲ ਹੈ ਇਹਨੇ ਬਹੁਤ ਆ ਲਓ ਫੀਲਰ ਕਰਦੇ ਹਨ ਅਜੇ ਹੋਰ ਦੇਖੋ ਜੀ ਨਹੀਂ ਇਹ ਇੱਥੇ ਨਹੀਂ ਖੜਦਾ ਇਹ ਆ ਦੇਖੋ ਇਹ ਲੋ ਜੀ ਆ ਰੰਗ ਪਾਤਾ ਇਹਦੇ ਵਿੱਚ ਹੋ ਰਿਹਾ ਇਹ ਲੋ ਦੇਖੋ ਆ ਰੰਗ ਮਿਲਾਤਾ ਹੋਰ ਰੰਗ ਇਹਦਾ ਹੋਰ ਫੀਲਰ ਰੰਗ ਕਰਤਾ ਲਾਲ ਪੀਲਾ ਇਹ ਕਰਤਾ ਰੰਗ-ਪਰੰਗ ਕਰ ਲਓ ਦੇਖ ਲਓ ਵੇਖ ਰੋ ਤੁਸੀਂ ਇਹ ਲਓ ਇਹ ਦੂਹਵਾ ਲਓ ਜੀ ਹੁਣ ਇਹਨੇ ਇਹ ਮਸ਼ੀਨਾਂ ਦੇ ਵਿੱਚ ਪਾ ਕੇ ਹੁਣ ਤੁਸੀਂ ਦੇਖੋ ਉਹ ਲੱਗਿਆ ਹੈ ਅੱਗੇ ਪੈਣ ਜਾ ਕੇ ਵੇਖ ਸਕਦੇ ਹੋ ਤੁਸੀਂ ਕੀ ਕਰ ਰਹੇ ਨੇ ਦੇਖ ਸਕਦੇ ਹੋ ਤੁਸੀਂ ਆਹ ਦੇਖੋ ਲਓ ਇਹ ਇਹ ਲਓ ਇਹ ਹੁਣ ਛੋਟੀ ਇੱਕ ਭਰਾ ਰੋ ਜਿਹੜੀਆਂ ਆਪਾਂ ਬੱਚਿਆਂ ਨੂੰ ਕੁਲਕੀਆਂ ਖਵਾਉਣੇ ਕੁਲਕੀਆਂ ਤਿਆਰ ਹੋ ਗਈਆਂ ਆ ਦੇਖ ਲਓ ਤੁਹਾਡੀ ਸ਼ਹਿਰ ਦਾ ਕਿੰਨਾ ਸਰਵਾੜ ਹੋ ਗਿਆ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਆ ਕਿ ਇਹਨਾਂ ਦੇ ਪਿੰਡਾਂ ਦੇ ਜਿਹੜੇ ਆਪਣੇ ਜਿਹੜੇ ਬੱਚੇ ਨੇ ਪਿੰਡਾਂ ਦੀਆਂ ਦੁਕਾਨਾਂ ਤੋਂ ਸਾਮਾਨ ਜ਼ਿਆਦਾ ਮਿਲਦਾ ਭਰਾਓ ਆ ਦੇਖੋ ਪੈਕਿੰਗ ਹੋ ਗਈ ਕਿਉਂਕਿ ਇਹ ਆਪਣੇ ਪਿੰਡਾਂ ਦੀਆਂ ਦੁਕਾਨਾਂ ਤੋਂ ਇਹ ਸਾਮਾਨ ਮਿਲਦਾ ਹੈ ਬੱਚੇ ਆਪਣੇ ਆਪ ਪੈਸੇ ਦੇਦੇ ਨੇ ਉੱਥੇ ਜਾ ਕੇ ਖਾਂਦੇ ਨੇ ਹਾਂ ਦੇਖੋ ਪੈਕਟ ਤਿਆਰ ਹੋ ਗਿਆ ਦੇਖ ਲਓ ਡੁਪਲੀਕੇਟ ਫੁੱਲ ਸਾਰੇ ਸਾਹਮਣੇ ਤਿਆਰ ਹੋਏ ਵੀਡੀਓ ਜਿਹੜਾ ਸ਼ੇਅਰ ਨਹੀਂ ਕਰੋ ਉਹ ਮਾਂ ਦਾ ਪੁੱਤ ਨਹੀਂ ਧੰਨਵਾਦ